ਜਿਹੜਾ ਸਾਰੇ ਹਾਲ ਕੋ ਸਾਰੇ ਮੀਡੀਆ ਨੇ ਕੱਲ ਰਿਪੋਰਟ ਕੀਤਾ ਹੈ ਜੀ ਪਹਿਲਾਂ ਜਿਹੜੇ ਪਰੇਤਕ ਹੈ ਉਹਨਾਂ ਦਾ ਨਾਮ ਸੀ ਸੁਖ ਕੁਮਾਰ ਦਾ ਫੈਕਟਰੀ ਇਲਾਕੇ ਜਿਹੜਾ ਕਪੜੇ ਤਕਨ ਕਰਦਾ ਸੀ ਤੇ ਪਹਿਲਾਂ 45 ਸਾਲ ਦੇ ਨਗਰ ਸੀ ਤੇ ਇਹਦਾ ਮਹਿਤਾ ਹੈਗਾ ਕਰਨ ਕੁਮਾਰ ਕਰਨ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਕੁਵਰਮ ਯਾਦਵ ਜੀ ਤੇ ਦਸ਼ਨ ਨਰਿੰਦੇਸ਼ ਸ਼ੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੋਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕਾਲਿਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅਨਾ ਕਤਲ ਜਿਹੜਾ ਹੈਗਾ ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈ 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਇੱਕ ਕਰਨ ਕੁਮਾਰ ਦੇ ਥਰੂ ਕਿ ਉਹਦੇ ਪਿਤਾ ਸੁਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਜਿਹੜਾ ਕਤਲ ਕਰ ਦਿੱਤਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਰਨ ਕੁਮਾਰ ਦੀ ਸਟੇਟਮੈਂਟ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਦਰਜ ਕਰਨ ਉਪਰੰਤ ਆ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵਕ ਵਕ ਜਿਹੜੀ ਟੀਮਾਂ ਬਣਾਈਆਂ ਗਈਆਂ ਜਿਦੀ ਨਿਗਰਾਨੀ ਐਸਪੀ ਡੀ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਐਸਐਚਓ ਸਦਰ ਕਪੂਰਥਲਾ ਅਤੇ ਇੰਚਾਰਜ ਸੀਆਈਏ ਵੱਲੋਂ ਕੀਤੀ ਗਈ ਹੈ ਵਕ ਵਕ ਪਹਿਲੂਆ ਤੋਂ ਜਿਹੜੀ ਇਹਦੀ ਤਫ਼ਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਆ ਕਾਂਸਪੀਰੇਸੀ ਸੀਗੀ ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ ਉਹਦੇ ਵੱਲੋਂ ਹੀ ਰਚੀ ਗਈ ਸੀ ਜਿਹੜਾ ਕਰਨ ਕੁਮਾਰ ਹੈਗਾ ਉਹਦਾ ਉਹਦਾ ਮੇਨ ਮੋਟਿਵੇ ਸੀਗਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਉਹਨੂੰ ਹਤਿਆਣਾ ਚਾਹੁੰਦਾ ਸੀਗਾ ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਹੈ ਸੂਰਜ ਕੁਮਾਰ ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨਾਂ ਨੂੰ ਅਨੁਸ ਕਰਨ ਕੁਮਾਰ ਨੂੰ ਬੇਦਖਲ ਨਾ ਕਰ ਦੇਣ ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੀਮ ਲਾਲ ਬਿੱਲਾ ਮੰਗਤ RAM ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ ਇਹ ਤਿੰਨ ਮਿੱਤਰਾ ਦੀ ਜਿਹੜੇ ਨੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਇਲਜ਼ਾਮ ਦਿਵਾਇਆ ਗਿਆ ਹੈ ਸਰ ਦੋਸ਼ੀ ਕਿੱਥੇ ਦੇ ਰੈਂਡ ਬਣੇ ਹੈ ਜਿਹੜੇ ਦੋਸ਼ੀ ਹੈਗੇ ਆ ਉਹ ਸਰਤੂਲਾਪੁਰ थाना ਕਬੀਰਪੁਰ ਆ ਇੱਕ ਮੋਹੱਲਾ ਉੱਚਾ ਥੋੜਾ ਕਪੂਰਥਲਾ ਅਤੇ ਪੁਸਵਾਲ थाना ਕਬੀਰਪੁਰ ਇਹਨਾਂ ਇਹ ਯੰਗ ਮੁੰਡੇ ਹੀ ਹੈਗੇ ਆ ਜੀ 30 ਸਾਲ ਤੋਂ ਘੱਟ ਈ ਹੈ ਬਿਲਕੁਲ ਹਜਿੰਦਰ ਸਿੰਘ ਜੰਦਰ ਹੈ ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕਦਮਾ ਕਬੀਰਪੁਰ ਥਾਣੇ 'ਚ ਦਰਜ ਹੈ ਜਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ ਵਾਧਾ 'ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਹੈ ਅਤੇ ਦੋਵੇਂ ਦਾਤਰ ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ ਤੇ ਇਹਦੀ ਮੁਕਦਮੇ ਦੀ ਜਿਹੜੀ ਟੁਆਇਨ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ ਜਿਹੜਾ ਮੁਕਦਮਾ ਇੱਕ ਮਾਨਵੀ ਰਿਸ਼ਤਿਆਂ ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੂਤ ਲੋ ਕਰਾਇਆ ਗਿਆ ਖੁਦ ਨੂੰ ਪ੍ਰਾਇਮਰੀ ਤੌਰ ਤੇ ਕਾਰਨ ਕੀ ਦੇਖੇ ਕਿ ਇਹਨਾਂ ਦੀ ਫੈਮਲੀ ਬੈਕਗ੍ਰਾਉਂਡ ਸੀ ਕਿ ਕਿੰਨੇ ਕੁ ਪੈਸਿਆਂ ਦਾ ਸੋਚ ਰੇ ਸੀ ਡਿਸਪਿਊਟ ਸੀਗਾ ਜਿੱਤੋਂ ਇਹ ਸਾਰਾ ਕੁਝ ਹੋ ਪਿਆ ਜਿਹੜੀ ਮੋੜਲੀ ਪੁਸ਼ਕਿਸ਼ ਤੋਂ ਕਰਨ ਕੁਮਾਰ ਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਉਹਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇਹਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਤੇ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਵੀ ਉਹਨੇ ਜਿਹੜਾ ਇਹ ਕਤਲ ਨੂੰ ਜਾਣਦਾ ਹੈ ਤੇ ਇਹਨਾਂ ਨੂੰ ਕਤਲ ਕਰਨ ਨੇ ਉਹਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਹੀ ਹੈ ਬਿਲਕੁਲ ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀ ਇਹ ਕਰਨ ਕੁਮਾਰ ਦੇ ਮਦਰ ਜਾਂ ਫੈਮਿਲੀ ਚ ਕੋਈ ਤੋਂ ਕਰਨ ਕੁਮਾਰ ਦੀ ਮਦਰ ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੁਰਜ ਕੁਮਾਰ ਨਾਲ तकरीबन 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀਗਾ ਠੀਕ ਦੱਸ ਦਿਓ ਥੈਂਕ ਯੂ